ਲਓ ਵੀ ਮਿੱਤਰੋ, ਜੇ ਤੁਹਾਨੂੰ ਛੋਟੇ ਰੇਟਾਂ ਵਿੱਚ ਟਰੈਕਟਰ ਚਾਹੀਦੇ ਆ ਤੇ ਵੱਡੇ Discount ਚਾਹੀਦੇ ਨੇ, ਆਪਾਂ ਬਾਈ ਜੰਟੇ ਕੋਲੇ ਅੱਜ ਫੇਰ ਪਹੁੰਚਿਆ ਜੀ। ਬਾਈ ਕੋਲੇ ਪੰਜ ਸੱਤ ਨਗ ਆ, ਪੰਜੇ ਸੱਤੇ ਨਗਾਂ ਦੀ ਸਾਰੀ ਜਾਣਕਾਰੀ ਬਾਈ ਜੰਟੇ ਤੋਂ ਲਵਾਂਗੇ। ਅੱਜ ਉਹ ਲੈ ਕੇ ਚੱਲਦੇ ਆ ਜੀ। ਕੀ ਹਾਲ ਆ ਬਾਈ ਜੰਟੇ?
ਠੀਕ ਆ, ਤੁਸੀਂ ਸੁਣਾਓ ਜੱਸੀ?
ਹੋਰ ਠੀਕ ਠਾਕ ਆ? ਚੜ੍ਹਦੀ ਕਲਾ?
ਬਹੁਤ ਵਧੀਆ ਭਰਾ।
ਕਿੰਨੇ ਨਗ ਆ ਵੀਰੇ ਅੱਜ?
ਅੱਜ ਆਪਣੇ ਕੋਲ ਸੱਤ ਅੱਠ ਨਗ ਹੈਗੇ।
ਮੈਨੂੰ ਲੱਗਦਾ ਫੋਰਡ ਇਕੱਠੇ ਕੀਤੇ ਹੈ ਆਪਾਂ।
ਨਗੀਨੇ ਹੀ ਆ।
ਲਓ ਵੀ ਮਿੱਤਰੋ, ਫੋਰਡ ਫੋਰਡ ਟਰੈਕਟਰਾਂ ਦੀ ਬਹੁਤ ਡਿਮਾਂਡ ਹੁੰਦੀ ਬਾਈ, ਹਨਾ?
ਲਾਸਟ ਵਾਲਾ ਮਾਡਲ ਆ। ਹਾਂਜੀ ਹਾਂਜੀ ਵੀਰੇ।
ਤੇ ਜ਼ਿਆਦਾ ਆਪਣੇ ਕੋਲੇ ਫੋਰਡ ਹੀ ਅੱਜ, ਹਨਾ? ਛੱਤੀ ਸੌ ਫੋਰਡ।
ਹਾਂ, ਤਿੰਨ ਫੋਰ।
ਛੱਤੀ ਦਸ ਆ?
ਦਸ ਆ।
ਠੀਕ ਆ ਜੀ।
ਹਾਂਜੀ ਵੀਰੇ।
ਤੇ ਕਰੀਏ ਸ਼ੁਰੂ ਵੀਰੇ, ਫੋਰਡ ਤੋਂ ਹੀ ਕਰੀਏ ਹਨਾ ਆਪਾਂ?
ਫੋਰਡ ਤੋਂ।
ਤੇ ਆਹ ਛੱਤੀ ਸੌ ਫੋਰਡ ਵੀਰੇ, ਇਹਦੇ ਬਾਰੇ ਵੇਰਵਾ ਪਾਇਓ ਮਾੜਾ ਜੰਟੇ।
ਕਰਾਂ ਜੱਸੀ, ਕੀ ਚੀਜ਼ ਹੈ, ਨਗੀਨਾ ਜਮਾਂ ਦੇ।
ਲਓ ਵੀ ਮਿੱਤਰੋ, ਜਮਾ ਕੋਕਾ ਪੀਸ ਲਿਆਂਦਾ ਹੈ ਬਾਈ।
ਪਚਾਨਵੇਂ ਮਾਡਲ ਆ।
ਕਿੰਨਾ ਮਾਡਲ ਆ ਇਹ?
ਉੱਨੀ ਸੌ ਪਚਾਨਵੇਂ।
ਉੱਨੀ ਸੌ ਪਚਾਨਵੇਂ ਮਾਡਲ ਆ।
ਉਹਦੀ ਸੀਟ ਆ ਟਰੈਕਟਰ ਦੇ ਨਾਲ ਦਾ ਰੰਗ ਵੇਖ ਲੈ, ਚੈੱਕ ਕਰ।
ਅੱਛਾ, ਨਾਲ ਦੀ ਸੀਟ ਆ, ਨਾਲ ਦਾ ਹੀ ਪੇਂਟ ਆ ਹੈ।
ਬਾਡੀ ਤੇ ਤਾਂ ਰੁਪਈਆ ਹੀ ਰੰਗ ਪਿਆ, ਸ਼ੋਅ ਤੇ ਵੇਖ ਲੈ ਪਚੱਤਰ ਪੈਸੇ ਰੰਗ।
ਹਾਂ, ਬਿਲਕੁਲ ਬਿਲਕੁਲ ਬਈ, ਰੰਗ ਪੇਂਟ ਜਮਾ ਹੀ ਵਧੀਆ ਉਵੇਂ ਹੀ ਪਿਆ ਹਨਾ, ਮਤਲਬ ਕਹਿਣ ਦਾ ਵਾਢੀ ਲੈਣ ਦਾ।
ਕੋਰਾ ਹੀ ਕੋਰਾ ਹੀ।
ਠੀਕ ਆ।
ਯਾ ਨਹੀਂ ਕਿਸੇ ਪਾਸੇ, ਸਾਰੇ ਪਾਸੇ ਵੀ, ਅੰਦਰੋਂ ਅੰਦਰੋਂ ਵੀ ਟਰੈਕਟਰ ਅੰਦਰੋਂ ਤੋਂ ਉਵੇਂ ਹੀ ਪਿਆ ਰੁਪਈਆ।
ਅੰਦਰੋਂ ਵੀ ਉਵੇਂ ਹੀ ਪਿਆ ਮਿੱਤਰੋ, ਕੋਈ ਗਲਿਆ ਸੜਿਆ ਨਹੀਂ, ਕੋਈ ਉਵੇਂ ਹੀ ਪਿਆ ਹਨਾ। ਜਿਵੇਂ ਮਤਲਬ ਰੇਡੀਏਟਰ ਵੀਰੇ ਇਹ?
ਰੇਡੀਏਟਰ ਨਵਾਂ ਜਮਾ।
ਰੇਡੀਏਟਰ ਨਵਾਂ ਤੇ ਬਾਕੀ ਵਾਢੀ ਲੈਣ ਦਾ ਓਰੀਜਨਲ ਆ ਹਨਾ?
ਸਾਰੇ ਜੀ ਰੇਡੀਏਟਰ।
ਪੈਰ ਪੂਰ ਦਾ ਬਾਈ ਜੰਟੇ ਬਹੁਤ ਸਾਫ਼ ਪਿਆ ਹਨਾ?
ਦਾ ਸਾਰਾ ਜੱਸੀ।
ਅੱਛਾ, ਸਾਰੇ ਹੀ ਨਾਲ ਦਾ, ਸ਼ੀਟ ਸ਼ੂਟ ਵੀ ਨਾਲ ਦੀ ਹੈ।
ਸੀਟ ਨਾਲ।
ਜੇ ਮਗਰਾਡਾਂ ਦੀ ਗੱਲ ਕਰੀਏ ਆਪਾਂ ਵੀਰੇ?
ਮਰਗਾੜ ਤੇ ਥੋੜਾ ਜਿਹਾ ਮਰਗਾੜ ਤੇ ਮਗਰਲੇ ਰਿਮ ਹੈਗੇ ਆ।
ਅੱਛਾ, ਮਗਰਲੇ ਰਿਮ, ਠੀਕ ਆ। ਬਾਕੀ ਟਾਇਰਾਂ ਦੀ ਜੇ ਗੱਲ ਕਰੀਏ ਬਾਈ ਜੰਟੇ ਆਪਾਂ?
ਟਾਇਰ ਯਾਰ ਸੱਤਰ ਤੋਂ ਪਚੱਤਰ ਪੈਸੇ ਟਰੈਕਟਰ ਦੇ ਟਾਇਰ ਆ ਮਗਰਲੇ ਐਮ ਆਰ ਐਫ ਦੇ।
ਐਮ ਆਰ ਐਫ ਦੇ ਟਾਇਰ ਆ ਤੇ ਆਹ ਅਪੋਲੋ ਦੇ ਟਾਇਰ ਆ ਹਨਾ?
ਹੈਗੇ ਆ। ਅਪੋਲੋ ਕੰਪਨੀ।
ਠੀਕ ਆ। ਬਾਕੀ ਓਰੀਜਨਲ ਇੰਜਨ ਗੇਅਰ ਦੀ ਗਾਰੰਟੀ ਹੈ ਨਾ ਵੀਰੇ?
ਦੀ ਗਾਰੰਟੀ ਆ, ਬਲੋ ਨਹੀਂ ਕੋਈ ਟਰੈਕਟਰ ਦੀ ਮਗਰਲੇ ਹਿੱਸੇ ਦੀ ਆਵਾਜ਼ ਨਹੀਂ ਗੀ।
ਠੀਕ ਆ, ਲਾਸਟ ਵਾਲਾ ਮਾਡਲ ਆ ਇਹ।
ਲਾਸਟ ਵਾਲਾ ਮਾਡਲ।
ਪਚਾਨਵੇਂ ਮਾਡਲ।
ਸ਼ੌਕੀਨ ਵੇਖ ਟਰੈਕਟਰ ਕਿੰਨਾ।
ਟਰੈਕਟਰ ਲਓ ਵੀ ਮਤਲਬ ਕੋਕਾ ਪੀਸ ਟਰੈਕਟਰ ਦੇ ਸਰ, ਰਿਮਾਂ ਰੁਮਾਂ ਦਾ ਬਹੁਤ ਸਾਫ ਪਿਆ ਬਈ ਜੰਟੇ ਹਨਾ ਟਰੈਕਟਰ। ਅੰਦਰੋਂ ਮਰਾਡਾ ਮਰੂਡਾ ਨੇ ਕੋਈ ਜੰਗ ਵਗੈਰਾ ਨਹੀਂ ਲੱਗੀ ਹਨਾ। ਲਓ ਵੀ ਮਤਲਬ ਬੈਕ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਓਰੀਜਨਲ ਪੇਂਟ ਆ ਦੇਖ ਸਕਦੇ ਹੋ ਤੁਸੀਂ, ਉਵੇਂ ਹੀ ਛੱਡਿਆ ਵੀਰੇ ਹਨਾ ਜਿਵੇਂ ਹੈਗਾ।
ਨਾਲ ਦਾ ਹੀ, ਨਾਲ ਦਾ ਹੀ ਸਾਰਾ ਕੁਝ।
ਨਾਲ ਦਾ ਹੀ ਆ। ਠੀਕ ਆ। ਪਚਾਨਵੇਂ ਮਾਡਲ ਦਾ ਡਿਮਾਂਡ ਕੀ ਕਰਦੇ ਆ ਵੀਰੇ?
ਡਿਮਾਂਡ ਤਾਂ ਕਰਦਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ।
ਇੱਕ ਪਚਵੰਜਾ। ਹੁਣ Discount ਦੱਸ ਦਿਓ ਕਿੰਨਾ ਦਵੋਗੇ?
ਇੱਕ ਲੱਖ ਪੰਤਾਲੀ ਹਜ਼ਾਰ ਦਾ ਜੱਸੀ ਦੇ।
ਇੱਕ ਪੰਤਾਲੀ ਦਾ, ਦਸ ਹਜ਼ਾਰ ਰੁਪਏ Discount ਆ।
ਦਸ ਹਜ਼ਾਰ ਹੀ ਹੋਣਾ ਇਹਦੇ ਟਰੈਕਟਰ ਸ਼ੌਕੀਨ ਵਾਲਾ।
ਲਓ ਵੀ ਮਤਲਬ ਹਾਂ, ਟਰੈਕਟਰ ਬਹੁਤ ਸੋਹਣਾ ਹਨਾ।
ਦੋ ਦੋ ਲੱਖ ਮੰਗੀ ਜਾਂਦੇ ਆ ਜਾਂਦਾ।
ਬਿਲਕੁਲ ਵੀਰੇ।
ਰੇਟ ਜਾਇਜ਼ ਕਰਾਂਗੇ।
ਹਾਂ, ਲਓ ਵੀ ਮਿੱਤਰੋ, ਜਾਇਜ਼ ਰੇਟ 'ਚ ਬਣ ਜੂ ਇਹ, ਇੱਕ ਪੰਤਾਲੀ ਦਾ ਲਾਸਟ ਦੇ ਦਾਂਗੇ। ਇੱਕ ਪਚਵੰਜਾ ਦੀ ਡਿਮਾਂਡ ਆ, ਦਸ ਹਜ਼ਾਰ ਰੁਪਏ Discount ਆਪਾਂ ਪਹਿਲਾਂ ਹੀ ਕਰਤਾ ਹਨਾ। ਬਾਕੀ ਕੋਕਾ ਪੀਸਾ ਦੇ ਸਕਦੇ ਹੋ, ਓਰੀਜਨਲ ਟਰੈਕਟਰ ਆ ਜੀ।
ਸਾਹਮਣੇ ਸਾਰਾ ਰੀਜਨਲ ਆ ਰੇਟ।
ਹਾਂ, ਸਾਰਾ ਓਰੀਜਨਲ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਤੇ ਬਾਕੀ ਵਾਕੀ ਚੈੱਕ ਕਰਕੇ ਲਿਆ ਸਕਦਾ ਨਾ ਬਾਈ।
ਕੋਈ ਟਰੈਕਟਰ ਦੀ ਬਲੋ ਨਹੀਂ, ਕੋਈ ਕੁਛ ਨਹੀਂ ਆ।
ਕੋਈ-
ਕੋਈ ਤੱਕ ਨਿਗਾਹ ਮਾਰ, ਰੰਗ ਰੁੰਗ ਸਭ ਕੁਝ ਨਾਲ ਦਾ ਵਾ।
ਠੀਕ ਆ, ਠੀਕ ਆ, ਠੀਕ ਆ, ਨਾਲ ਦਾ ਹੀ ਸਾਰਾ ਕੁਝ।
ਜਿੰਨਾ ਵੀ ਹੈ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਵਾਡੀ ਲੈਣ ਦਾ ਰੰਗ ਪੇਂਟ ਦਾ ਸਾਰਾ A to Z original tractor ਆ। ਟਾਇਰਾਂ ਟੂਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ ਨਾ ਬਾਈ। ਬਾਕੀ ਹਿੱਸਾ ਹੁੱਸਾ ਬਹੁਤ ਸੋਹਣਾ ਪਿਆ ਹਨਾ ਬਾਈ ਟਰੈਕਟਰ ਦਾ।
ਸਾਫ ਆ, ਕਿਸੇ ਪਾਸੇ ਕੋਈ ਪਲੇ ਨਹੀਂ ਹਿੱਸੇ ਦੀ ਹੈਗੀ।
ਹਾਂ।
ਟਾਇਰ ਵੀ ਹੁਣ ਪਚੱਤਰ ਤੋਂ ਮਤਲਬ ਸੱਤਰ ਪਚੱਤਰ ਪੈਸੇ ਨਾਰਮਲ ਟਾਇਰ ਐਮ ਆਰ ਐਫ ਦੇ ਆ।
ਨਾਰਮਲ ਟਾਇਰ ਹਨਾ, ਐਮ ਆਰ ਐਫ ਦੇ ਟਾਇਰ ਆ, ਆਹ ਅਪੋਲੋ ਦੇ ਟਾਇਰ ਆ, ਯਾਨੀ ਕਿ ਕੰਪਨੀ ਦੇ ਟਾਇਰ ਆ।
ਕੰਪਨੀ ਦੇ ਕੰਮ।
ਇੱਕ ਲੱਖ ਪੰਤਾਲੀ ਹਜ਼ਾਰ ਦਾ ਲਾਸਟ ਬਣ ਜੂ ਇਹ। ਹਾਂ, ਬਿਲਕੁਲ ਜਾਇਜ਼ ਜਿਹਾ ਰੇਟ ਆ ਹਨਾ।
ਹਾਂਜੀ ਵੀਰੇ।
ਠੀਕ ਆ, ਅੱਗੇ ਚੱਲੀਏ ਵੀਰੇ ਆਪਣੇ ਕੋਲੇ।
ਇਹ ਆ ਜਾਓ ਜੀ ਛੱਤੀ ਦਸ।
ਆਹ ਛੱਤੀ ਦਸ ਲਿਆਂਦਾ ਹੈ।
ਸਾਰੇ
ਇਹ ਵੀ ਟਰੈਕਟਰ ਬਹੁਤ ਸੋਹਣਾ ਪਿਆ ਹੈ ਵੀਰੇ ਜਾਂਟੇ।
ਟਰੈਕਟਰ ਆ।
ਇਹ ਵੀ ਸ਼ੌਕੀਨ ਹੀ ਹੈ ਹਨਾ ਟਰੈਕਟਰ। ਇਹ ਵੀ ਵਾਡੀ ਲਿਆਂਦਾ, ਰੀਜਨਲ ਆ ਵੀਰੇ?
ਰੀਜਨਲ ਆ ਟਰੈਕਟਰ।
ਅੱਛਾ, ਇਹ ਵੀ ਰੀਜਨਲ ਹੀ ਹੈ।
ਹਾਂਜੀ।
ਠੀਕ ਆ, ਠੀਕ ਆ। ਟਾਇਰਾਂ ਦੀ ਜੇ ਬਾਈ ਜਾਂਟੇ ਗੱਲ ਕਰੀਏ ਆਪਾਂ?
ਨਵੇਂ ਆ ਜੇਕੇ ਕੰਪਨੀ ਦੇ।
ਅੱਛਾ, ਆ ਜੇਕੇ ਕੰਪਨੀ ਦੇ ਨਵੇਂ ਟਾਇਰ ਆ।
ਮੂਹਰਲੇ ਟਾਇਰ ਵੀ ਜੇਕੇ ਕੰਪਨੀ ਦੇ, ਮੰਨ ਲਾ ਵੀ ਸੱਤਰ ਤੋਂ ਸੱਠ ਤੋਂ ਸੱਤਰ ਪੈਸੇ, ਸੱਤਰ ਪੈਸੇ ਨਾਰਮਲ ਗਿਣ ਕੇ ਚੱਲੀ ਵੀ।
ਹੈਗੇ ਆ, ਹੈਗੇ ਆ ਬਿਲਕੁਲ ਵੀਰੇ।
ਤੇ ਟਰੈਕਟਰ ਚੈੱਕ ਕਰਾ ਵੀ ਕਿੱਡਾ ਸਾਫ ਸੁਥਰਾ।
ਹੂੰ, ਇਹ ਵੀ ਦਿਖਾਈਏ ਮਾੜਾ ਖੋਲ ਕੇ ਆਪਾਂ।
ਜੀ, ਦਿਖਾਓ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਠੀਕ ਆ, ਇਹ ਵੀ ਓਰੀਜਨਲ ਹੀ ਆ ਸਾਰਾ ਪੇਂਟ ਪੂੰਟ ਦਾ ਹਨਾ। ਵਾਡੀ ਲਾਈਨ ਦਾ ਦੇਖ ਸਕਦੇ ਹੋ ਮਿੱਤਰੋ, ਸਾਰਾ A to Z original, ਸੁੱਕਾ ਟਰੈਕਟਰ ਪਿਆ ਵੀ ਹਨਾ ਬਾਈ।
ਕੀ ਹੋ ਸਕਦੀ ਹੈ ਇਹਦੀ ਮੈਨੂੰ ਹੈਗੀ ਥੋੜੀ ਬਹੁਤ।
ਅੱਛਾ, ਇੱਥੋਂ ਹਲਕੀ ਫੁਲਕੀ ਹੋ ਸਕਦੀ ਹੈ। ਠੀਕ ਆ, ਠੀਕ ਆ।
ਆਹੀ ਆ।
ਠੀਕ ਆ।
ਬਾਕੀ ਸਾਰਾ
ਬਾਕੀ ਸਾਰਾ ਓਰੀਜਨਲ ਆ, ਸ਼ੋ ਸ਼ੋ ਦਾ, ਵਾਡੀ ਲਾਈਨ ਦਾ ਹਨਾ। ਠੀਕ ਆ। ਮਗਰਾਡਾਂ ਦੀ ਵੀਰੇ ਜੇ ਗੱਲ ਕਰੀਏ ਆਪਾਂ?
ਸਾਫ ਸੁਥਰੇ ਪੂਰੇ, ਪੂਰਾ ਨਹੀਂ, ਗਲੇ ਚੈੱਕ ਕਰਾ ਦੇ ਜੱਸੀ।
ਹਾਂ, ਇਹ ਵੀ ਨਾਲ ਦਾ ਹੀ ਸਾਰਾ ਕੁਝ ਹੈ ਨਾ।
ਸਾਰਾ ਕੁਝ।
ਲਓ ਵੀ ਮਿੱਤਰੋ, ਦੇਖ ਸਕਦੇ ਹੋ, ਅੰਦਰੋਂ ਵੀ ਦੇਖ ਸਕਦੇ ਹੋ, ਬੈਕ ਸਾਈਡ ਆ ਰਿਮਾਂ ਰੁਮਾਂ ਦਾ ਵਧੀਆ ਪਿਆ ਹਨਾ ਵੀਰੇ ਟਰੈਕਟਰ।
ਪੂਰਾ ਸਾਫ ਟਰੈਕਟਰ ਪਿਆ ਹੈ।
ਠੀਕ ਆ। ਇਹ ਕਿੰਨਾ ਮਾਡਲ ਆ ਬਾਈ?
ਵਾਹ ਕੇ ਚੈੱਕ ਕਰਕੇ ਲੈ ਜੇ, ਸਟੇਅਰਿੰਗ ਨਵਾਂ ਲੱਗਾ ਟਰੈਕਟਰ।
ਅੱਛਾ, ਸਟੀਅਰਿੰਗ ਨਵਾਂ ਲੱਗਿਆ।
ਨਵਾਂ ਲੱਗਾ।
ਠੀਕ ਆ।
ਮਾਡਲ ਬਾਨਵੇਂ ਸੀ।
ਅੱਛਾ, ਬਾਨਵੇਂ ਮਾਡਲ ਆ। ਜਾਲੀ ਜੁਲੀ ਨਾਲ ਦੀ ਇਹਦੀ?
ਨਾਲ ਦੀ ਨਾਲ ਦੀ, ਸਾਰਾ ਕੁਝ ਵੀਰੇ ਨਾਲ ਦਾ ਹੀ ਹੈ।
ਠੀਕ ਆ, ਠੀਕ ਆ। ਬਾਨਵੇਂ ਮਾਡਲ ਦੱਸਿਆ ਵੀਰੇ?
ਬਾਨਵੇਂ ਬਾਨਵੇਂ।
ਬਾਨਵੇਂ ਮਾਡਲ ਆ।
ਆਹ ਚੀਜ਼ ਚੈੱਕ ਕਰਾ ਲਾ, ਟਰੈਕਟਰ ਦੱਸੀ ਜਾਂਦਾ ਰੰਗ ਪੇਂਟ ਉਹਦੇ ਵਾਂਗੂ ਫੋਰਡ ਵਾਂਗੂ ਸ਼ਕੀਨ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਆ ਸਟਿੱਕਰ ਸੁੱਕਰ ਨਾਲ ਦੇ ਵੀਰੇ ਉਵੇਂ ਘਸੇ ਵਿਆ ਦੇਖ ਸਕਦੇ ਹੋ ਤੁਸੀਂ ਮਿੱਤਰੋ। ਤੇ ਬਾਕੀ ਹਿੱਸੇ ਹਿੱਸੇ ਦਾ ਬਹੁਤ ਸੋਹਣਾ ਪਿਆ।
ਸੋਹਣਾ ਪਿਆ ਟਰੈਕਟਰ।
ਬਹੁਤ ਸੋਹਣਾ ਪਿਆ। ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਦਾ, ਲੈਂਕਾ ਲੂੰਕਾ ਦਾ ਬਹੁਤ ਚੰਗਾ ਟਰੈਕਟਰ ਪਿਆ ਹਨਾ ਬਾਈ। ਆਹ ਹੁੱਕ ਐਡਜਸਟੇਬਲ ਦੂਜੀ ਹੈ ਵੀਰੇ?
ਹਾਂ, ਇਹ ਤਾਂ- ਹਾਂ ਵੀਰੇ, ਨਹੀਂ ਹੈ ਤਾਂ ਪੱਕੀ ਜਿਹੜੀ ਫੈਕਟ ਆਉਂਦੀ ਹੈ ਇਹ।
ਅੱਛਾ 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 ਠੀਕ ਆ, ਠੀਕ ਆ, ਮਤਲਬ ਭਾਰੀ ਹੁੱਕ ਆ ਹਨਾ।
ਜੋ ਨਾਲ ਆਉਂਦੀ ਹੈ। ਰਮਾ ਰੁਮਾ ਦਾ, ਮਗਾਡਾਂ ਦਾ ਚੈੱਕ ਕਰਾ ਦੇ, ਕਿਸੇ ਪਾਸੋਂ ਕੋਈ ਭੂਰਾ।
ਹੂੰ, ਲਓ ਵੀ ਮਿੱਤਰੋ, ਆ ਵੀ ਟਰੈਕਟਰ ਬਾਈ ਕੋਲੇ ਛੱਡਣ ਵਾਲਾ ਨਹੀਂ ਟਰੈਕਟਰ ਦੇਖ ਸਕਦੇ ਹੋ ਤੁਸੀਂ। ਬਾਨਵੇਂ ਮਾਡਲ ਟਰੈਕਟਰ ਆ। ਡਿਮਾਂਡ ਕੀ ਹੈ ਬਾਈ ਇਹਦੀ?
ਡਿਮਾਂਡ ਕਰਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ।
ਇੱਕ ਪੰਤਾਲੀ।
ਇੱਕ ਪੈਂਤੀ ਦਾ ਲਾਸਟ।
ਅੱਛਾ, ਇਹ ਇੱਕ ਪੈਂਤੀ ਦਾ ਬਣ ਜੂ ਹਨਾ।
ਪੈਂਤੀ ਦਾ ਦੇ ਦਾਂਗੇ।
ਦਸ ਰੁਪਏ ਇਹ ਚੋਂ ਛੱਡਤਾ ਜਾਣੀ ਕਿ ਟਾਇਰ ਨਵੇਂ ਆ।
ਟਾਇਰ ਨਵੇਂ ਆ ਟਰੈਕਟਰ ਦੇ। ਨਹੀਂ ਟਰੈਕਟਰ, ਹਾਂ।
ਹਾਂ, ਬਾਕੀ ਓਰੀਜਨਲ ਆ ਵੀਰੇ ਟਰੈਕਟਰ, ਇੰਜਨ ਗੇਅਰ ਦੀ ਗਾਰੰਟੀ ਆਪਾਂ ਦਿਖਾ ਵੀ ਦਿੱਤਾ ਹਨਾ। ਲਓ ਵੀ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦੇ, ਇੱਕ ਪੈਂਤੀ ਦਾ ਲਾਟ ਇਹ ਬਣ ਜੂਗਾ।
ਤੇਰਾਂ ਨੰਬਰ ਆ, ਫਸਟ ਓਨਰ ਆ ਟਰੈਕਟਰ।
ਹਾਂ, ਫਸਟ ਓਨਰ ਹੈ ਨਾ।
ਹਾਂ।
ਲਓ ਮੈਂ ਤਾਂ ਫਸਟ ਪਾਰਟੀ ਸਭ ਤੋਂ ਵੱਡੀ ਗੱਲ ਆ।
ਜ਼ੀਰੋ ਅੱਠ ਜ਼ੀਰੋ ਚਾਰ।
ਹਾਂ, ਨੰਬਰ ਬਹੁਤ ਘੈਂਟ ਆ ਨਾ।
ਬਹੁਤ ਘੈਂਟ ਲੱਗਾ।
ਠੀਕ ਆ, ਠੀਕ ਆ। ਲਓ ਮਿੱਤਰੋ, ਪੂਰੀ ਗੱਲਬਾਤ ਆ। ਇਹ ਵੀ ਛੋਟੇ ਰੇਟ 'ਚ ਬਣ ਜੂ ਇੱਕ ਪੈਂਤੀ ਦਾ। ਅੱਛਾ, ਬੈਟਰੀ ਨਵੀਂ ਹੈ ਨਾ। ਠੀਕ ਆ, ਠੀਕ ਆ, ਜਮਾਂ ਨਵੀਂ ਹੈ।
ਜਿਹੜੀ ਚ ਹੋਊਗੀ ਨਾ ਆਪਾਂ ਕਹਿ ਕੇ ਦਿੰਨੇ ਹੁੰਨੇ ਆ ਨੰਬਰ।
ਠੀਕ ਆ।
ਕੰਮ ਨਹੀਂ ਹੈਗਾ, ਇੱਥੋਂ ਚੈੱਕ ਕਰਾ ਦੇ, ਬੈਟਰੀ ਬਿਲਕੁਲ ਨਵੀਂ
ਲਓ ਵੀ ਮਿੱਤਰੋ, ਠੀਕ ਆ, ਠੀਕ ਆ ਵੀਰੇ। ਲਓ ਮਿੱਤਰੋ, ਦੇ ਸਕਦੇ ਹੋ ਬੈਟਰੀ ਆ, ਕਾਗਜ਼ ਵੀ ਉਵੇਂ ਹੀ ਆ ਲੈ।
ਪਾਵਰ ਜ਼ੋਨ ਦੀ ਬੈਟਰੀ।
ਪਾਵਰ ਜ਼ੋਨ ਦੀ ਬੈਟਰੀ ਹਨਾ। ਇੱਕ ਪੈਂਤੀ ਦਾ ਬਣ ਜੂ ਹਨਾ ਵੀਰੇ। ਲਓ ਵੀ ਮਿੱਤਰੋ, ਅੱਗੇ ਚੱਲ ਗਏ ਵੀਰੇ ਆਪਣੇ। ਅੱਛਾ, ਸਟੈਂਡਰਡ ਲੈਂਦਾ ਹੈ।
ਅੰਦਰ ਕੀ।
ਠੀਕ ਆ।
ਬਦਲਿਆ।
ਠੀਕ ਆ, ਠੀਕ ਆ। ਇਹਦੀ ਜੇ ਆਪਾਂ ਕਰੀਏ ਕਰੀਏ ਵੀਰੇ ਵਾਡੀ ਲੈਣ ਕਿਵੇਂ ਇਹਦੀ?
ਸਾਰਾ ਰੀਨਲ ਆ ਟਰੈਕਟਰ।
ਅੱਛਾ, ਸਾਰੇ ਰੀਜਨਲ ਆ।
ਲਓ ਵੀ ਮਤਲਬ ਸਾਰਾ ਓਰੀਜਨਲ, ਦੱਸਣ ਦੀ ਲੋੜ ਨਹੀਂ। ਪੈਰ ਪੁਰਦਾਨਾਂ ਦਾ ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਜੰਟੇ ਬਾਈ ਜੀ ਗੱਲ ਕਰੀਏ ਆਪਾਂ।
ਟਾਇਰਾਂ ਦੀ ਵੀਰੇ, ਇਹਦੇ ਜੀਕੇ ਦੇ ਟਾਇਰ ਹੈਗੇ ਮਗਰਲੇ ਸੱਠ ਪੈਸੇ ਸਹੀ।
ਅੱਛਾ, ਆਹ ਸੱਠ ਪੈਸੇ ਜੇ ਕੇ ਦੇ, ਠੀਕ ਆ।
ਹਾਂ, ਸੱਠ ਕੁ ਪੈਸੇ ਟਾਇਰ ਹੈਗੇ ਇਹਦੇ ਤੇ ਮੂਹਰਲੇ ਵੀ ਸੱਠ ਸੱਤਰ ਪੈਸੇ ਹੈਗੇ ਆ।
ਮੂਹਰਲੇ ਸੱਤਰ ਕੁ ਪੈਸੇ ਹੈਗੇ ਆ।
ਹਾਂ, ਇੱਕ ਸਾਈਡ ਦੀ ਬੈਟਰੀ ਇਹ 'ਚ ਵੀ ਨਵੀਂ ਹੈ।
ਐਕਸਾਈਡ ਦੀ ਬੈਟਰੀ ਹੈ ਹਨਾ।
ਹਾਂਜੀ ਵੀਰੇ, ਸਭ ਨਾਲ ਦਾ ਸਾਰਾ ਜੱਸੀ ਰੰਗ ਨਾਲ ਦਾ, ਬੈਕ ਬੁੱਕ ਵੀ ਚੈੱਕ ਕਰਾ ਦੇ, ਨਾਲ ਦੇ ਸਟਿੱਕਰ ਸਭ ਕੁਝ ਨਾਲ ਦਾ।
ਬਾਕੀ ਰਿੰਮਾਂ ਰੁੰਮਾਂ ਦਾ ਬਹੁਤ ਸਾਫ ਪਿਆ ਹਨਾ। ਅੱਛਾ, ਸਾਰਾ ਹੀ ਨਾਲ ਦਾ। ਲਓ ਮਤਲਬ ਬੈਕ ਸਾਈਡ ਵੀ ਤੁਸੀਂ ਦੇਖ ਸਕਦੇ ਹੋ। ਘੈਂਟ ਗੱਲਬਾਤ ਆ ਬਾਈ ਜੰਟੇ ਹੈ।
ਪੂਰਾ ਵਧੀਆ ਟਰੈਕਟਰ ਵੀਰੇ।
ਠੀਕ ਆ ਜੀ। ਇੰਜਨ ਗੇਅਰ ਕਿਵੇਂ ਆ ਬਾਈ ਇਹਦੀ ਜੰਟੇ?
ਇੰਜਨ ਗੇਅਰ ਦਾ ਵੀ ਚੰਗਾ, ਵਾਹ ਕੇ ਚੈੱਕ ਕਰਕੇ ਲੈ ਜਾਓ
ਅੱਛਾ, ਗਾਰੰਟੀ ਹੈ ਕਹਿਣ ਦਾ ਮਤਲਬ ਹਨਾ। ਠੀਕ ਆ। ਲਓ
ਵੀ ਟਰੈਕਟਰ ਉਹ ਕਿਸੇ ਉਹ ਜਿਹੀ ਗੱਲ ਹੈ ਨਹੀਂ, ਖਰਾ ਟਰੈਕਟਰਾਂ ਚ।
ਖਰਾ ਹਨਾ, ਸੁੱਕਾ ਹੀ ਟਰੈਕਟਰ ਪਿਆ ਵੀਰੇ,
ਹਾਂ, ਆਪਾਂ ਲਿਆਉਣੇ ਉਹ ਜਿਹਾ ਹੁੰਦਾ ਪੀਸ, ਆਪਾਂ ਤਾਂ ਵਿਰਲਾ ਜਿਹਾ ਲਿਆਉਣਾ, ਪਰ ਲਿਆਉਣਾ ਵਧੀਆ ਲੱਗ।
ਲਿਆਉਣਾ ਵਧੀਆ ਹਨਾ, ਗੱਲਬਾਤ ਹੈਗੀ ਆ ਹਨਾ।
ਹਾਂ ਹਾਂਜੀ ਵੀਰੇ,
ਬਾਕੀ ਪੈਰ ਪੁਰਦਾਨਾਂ ਦਾ ਵੀਰੇ ਇਹ ਤੋਂ ਜੱਜਮੈਂਟ ਲਾ ਸਕਦਾ ਬੰਦਾ ਵੀ ਕਿੰਨਾ ਕੁ ਹਨਾ ਟਰੈਕਟਰ,
ਆਹ ਤੇਰੇ ਸਾਹਮਣੇ ਹੀ ਅਸੀਂ ਨਾਲ ਦਾ ਰੰਗ ਰੂੰਗ ਸਾਰਾ ਕੁਝ ਉਵੇਂ ਪਿਆ ਰੇਟ।
ਸਾਰਾ ਕੁਝ ਉਵੇਂ ਹੀ ਪਿਆ ਹਨਾ।
ਹਾਂਜੀ ਵੀਰੇ,
ਠੀਕ ਆ। ਕਿੰਨਾ ਮਾਡਲ ਦੱਸਿਆ ਸੀ ਵੀਰੇ ਏਜੰਟ?
ਦੋ ਹਜ਼ਾਰ ਸੱਤ ਆ ਵੀਰੇ।
ਦੋ ਹਜ਼ਾਰ ਸੱਤ। ਕੀ ਡਿਮਾਂਡ ਆ ਇਹਦੀ?
ਹਾਂਜੀ ਵੀਰੇ, ਡਿਮਾਂਡ ਕਰਦੇ ਆ ਇਹਦੀ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਇੱਕ ਪੈਂਹਠ।
ਹਾਂਜੀ, ਲੱਖ ਡੇਢ ਲੱਖ ਦਾ।
ਇਹ ਕਿੱਥੋਂ ਤੱਕ ਦੇ ਦੋਗੇ?
ਹਾਂ ਨਹੀਂ, ਡੇਢ ਲੱਖ ਦਾ, ਪੰਦਰਾਂ ਹਜ਼ਾਰ ਰੁਪਈਆ।
ਡੇਢ ਲੱਖ ਦਾ, ਪੰਦਰਾਂ ਹਜ਼ਾਰ ਰੁਪਏ ਛੱਡਤਾ। ਲਓ ਮਤਲਬ ਪੰਦਰਾਂ ਹਜ਼ਾਰ ਰੁਪਇਆ ਸੱਤ ਮਾਡਲ ਦਾ, ਲੈ ਡੇਢ ਲੱਖ ਰੁਪਈਆ।
ਸੱਤ ਮਾਡਲ ਟਰੈਕਟਰ ਆ, ਪੈਂਤੀ ਦਾ। ਹਾਂ, ਡੇਢ ਲੱਖ ਰੁਪਈਆ
ਬਾਕੀ ਓਰੀਜਨਲ ਟਰੈਕਟਰ ਸਾਰਾ ਵੀਰੇ, ਪੈਰ ਪੂਰ ਆ
ਯਾਰ। ਰੀਜਨਲ ਕਿਸੇ ਪਾਸੋਂ ਕੋਈ ਪੈਸੇ ਨਹੀਂ ਲੱਗਦੇ, ਹੱਥ ਧਰਾ ਨਹੀਂ ਹੈਗਾ ਟਰੈਕਟਰ ਇਹਦੇ।
ਹਾਂ, ਟਾਇਰ ਟੂਰ ਬਹੁਤ ਸਾਫ ਪਏ ਬਈ ਜੰਟੇ।
ਹਾਂਜੀ ਵੀਰੇ,
ਹਾਂ, ਸਾਰੇ ਟਰੈਕਟਰ ਚੰਗਾ ਪਿਆ ਕਹਿਣ ਦਾ ਮਤਲਬ।
ਪੂਰਾ ਚੰਗਾ ਵੀਰੇ, ਚੰਗਾ।
ਲਓ ਮਤਲਬ ਡੇਢ ਲੱਖ ਰੁਪਏ ਦੇ ਇਹ ਟਰੈਕਟਰ ਬਣ ਜੂ ਤੁਹਾਨੂੰ, ਪੰਦਰਾਂ ਹਜ਼ਾਰ ਰੁਪਏ Discount ਇਹਦੇ ਵਿੱਚੋਂ ਮਿਲ ਜੂਗਾ। ਟਰੈਕਟਰ ਤੁਸੀਂ ਦੇਖ ਸਕਦੇ, ਕੋਕਾ ਪੀਸ, ਇਹ ਵੀ ਟਰੈਕਟਰ ਛੱਡਣ ਵਾਲਾ ਨਹੀਂਗਾ। ਬਾਕੀ ਵਾਹ ਕੇ ਚੈੱਕ ਕਰਕੇ ਤਸੱਲੀ ਨਾਲ ਲੈ ਕੇ ਜਾ ਸਕਦਾ ਬਈ ਕੋਈ ਵੀ ਹਨਾ।
ਤਸੱਲੀ ਕਰਕੇ ਲੈ ਕੇ ਜਾਓ ਯਾਰ, ਕੋਈ ਕਿਸੇ ਨਾਲ ਇੱਥੇ ਐਂ ਨਹੀਂ ਹੁੰਦਾ ਕਿ ਆਪਦੀ ਚੀਜ਼ ਚੈੱਕ ਕਰਕੇ ਬਈ ਪੈਸੇ ਦੇਣੇ, ਚੈੱਕ ਕਰਕੇ ਲੈ ਕੇ ਜਾਓ।
ਹਾਂ, ਚੈੱਕ ਕਰਕੇ ਲੈ ਕੇ ਜਾਓ।
ਹਾਂਜੀ ਵੀਰੇ,
ਲਓ ਵੀ ਮਤਲਬ ਅੱਗੇ ਵੀਰੇ ਕਿਹੜਾ ਆਪਣੇ ਕੋਲੇ?
ਅੱਗੇ ਆ ਗਿਆ ਚੁਤਾਲੀ ਜੀ।
ਅੱਛਾ, ਚੁਤਾਲੀ ਸਵਰਾਜ ਐਫ ਈ।
ਇਹ ਦੋ ਹਜ਼ਾਰ ਮਾਡਲ ਆ ਪੂਰਾ,
ਲਓ ਮਿੱਤਰੋ, ਚੁਤਾਲੀ ਦੇ ਆਪਾਂ ਨੂੰ ਫੋਨ ਬਹੁਤ ਆਉਂਦੇ ਆ। ਆਹ ਟਰੈਕਟਰ ਤੇ ਦੇਖ ਸਕਦੇ ਬਾਈ ਜੰਟੇ ਕੋਲੇ ਖੜਾ ਇਹ, ਦੋ ਹਜ਼ਾਰ ਮਾਡਲ ਆ ਹੈ ਵੀਰੇ, ਡਬਲ ਕਲੱਚ ਆ ਇਹ, ਛੇ ਝਰੀ ਡਬਲ ਕਲੱਚ ਆ।
ਦੋ ਹਜ਼ਾਰ ਮਾਡਲ ਪੂਰਾ ਜੀ, ਡਬਲ ਕਲੱਚ, ਛੇ ਝਰੀ ਆ। ਹਾਂਜੀ, ਟਾਇਰ ਮਗਰਲੇ ਹੈਗੇ ਆ ਪੰਤਾਲੀ ਪੈਸੇ, ਮੂਹਰਲੇ ਨਵੇਂ ਆ।
ਠੀਕ ਆ। ਟਾਇਰਾਂ ਦੀ ਗੱਲ ਕਰੀ ਬਈ ਜੰਟੇ, ਆਹ ਪੰਤਾਲੀ ਪੈਸੇ ਆ, ਮੂਹਰਲੇ ਨਵੇਂ ਆ। ਬਾਕੀ ਰਿੰਮਾਂ ਰੁੰਮਾਂ ਦਾ ਬਹੁਤ ਸਾਫ ਪਿਆ ਹਨਾ ਬਾਈ,
ਬਾਕੀ ਸਾਫ ਹੈ ਟਰੈਕਟਰ, ਇੰਜਨ ਗੇਅਰ ਦਾ ਵੀ ਪੂਰਾ ਚੰਗਾ ਵੀਰੇ।
ਇੰਜਨ ਗੇਅਰ ਦੀ ਗਾਰੰਟੀ ਆ।
ਹਾਂਜੀ,
ਠੀਕ ਆ। ਟਾਇਰ ਪੁਰਦਾਨਾਂ ਦਾ ਮਿੱਤਰੋ ਦੇਖ ਸਕਦੇ ਹੋ ਟਰੈਕਟਰ, ਪੂਰੀ ਘੈਂਟ ਗੱਲਬਾਤ ਆ।
ਪੂਰਾ ਸਾਫ ਪਿਆ ਵਾ, ਹਲਕਾ ਫੁਲਕਾ ਮਗਰੋਂ ਹੈਗਾ ਤਿਆਰ ਕੀਤਾ ਗਿਆ।
ਅੱਛਾ, ਮੰਗਰੋ ਮਾੜਾ ਮੋਟਾ ਤਿਆਰ ਕੀਤਾ ਵਾ।
ਹਾਂ, ਬੰਪਰ ਮਾੜਾ ਮੋਟਾ ਤਿਆਰੀ ਹੈਗੀ ਹੈ,
ਠੀਕ ਆ, ਠੀਕ ਆ ਵੀਰੇ। ਬਾਕੀ ਓਰੀਜਨਲ ਆ ਸਾਰਾ।
ਬਾਕੀ ਸਾਰਾ ਰੀਜਨਲ ਹੈ ਜੀ।
ਠੀਕ ਆ। ਦੋ ਹਜ਼ਾਰ ਮਾਡਲ ਆ, ਡਬਲ ਕਲੱਚ, ਛੇ ਝੇਰੀ ਟਰੈਕਟਰ ਆ ਇਹ।
ਛੇ ਝਰੀ ਆ।
ਕੀ ਡਿਮਾਂਡ ਕਰਦਾ ਬਾਈ ਜੰਟੇ ਇਹਦੀ?
ਡਿਮਾਂਡ ਤਾਂ ਇਹਦੀ ਕਰਦੇ ਆ ਆਪਾਂ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ, ਪਰ ਵੇਚਣ ਵਾਲਾ ਇੱਕ ਸੱਤਰ ਦਾ ਲਾਸਟ ਦੇ ਦੇਣਾ, ਇੱਕ ਸੱਤਰ ਦਾ ਦੇ।
ਇੱਕ ਪਚਾਨਵੇਂ, ਇੱਕ ਸੱਤਰ ਦਾ, ਪੱਚੀ ਹਜ਼ਾਰ ਰੁਪਏ Discount.
ਹਾਂ, ਪੱਚੀ ਹਜ਼ਾਰ ਰੁਪਇਆ ਮੰਨਦਾ।
ਲਓ ਮਤਲਬ ਪੱਚੀ ਹਜ਼ਾਰ ਰੁਪਏ Discount ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਟਰੈਕਟਰ। ਇਹ ਵੀ ਕੋਕਾ ਪੀਸ ਆ, ਸੱਤ ਸੌ ਪੈਂਤੀ ਰੇਟ 'ਚ।
ਸੱਤ ਸੌ ਪੈਂਤੀ ਦੇ ਰੇਟ ਚ ਆ, ਚੁਤਾਲੀ ਡਬਲ ਕਲੱਚ।
ਹਾਂ, ਬਹੁਤ ਛੋਟੇ ਰੇਟ ਵਿੱਚ ਆ ਟਰੈਕਟਰ ਇਹ।
ਹਾਂ, ਬਾਕੀ ਟਰੈਕਟਰ ਸੈਲਫ ਸਟਾਰਟ ਆ, ਵਾਹ ਕੇ ਚੈੱਕ ਕਰਕੇ ਲੈ ਜਾਓ।
ਲਓ ਮਤਲਬ ਵਾਹ ਕੇ ਚੈੱਕ ਕਰਕੇ ਲਿਆ ਸਕਦਾ, ਸੈਲਫ ਸਟਾਰਟ ਆ ਤੇ ਰਿਮਾਂ ਰੁਮਾਂ ਦਾ, ਟਾਇਰਾਂ ਟੂਰਾਂ ਪੂਰਾ ਚੰਗਾ ਟਰੈਕਟਰ ਪਿਆ ਜੀ। ਕਹਿਣ ਦਾ ਮਤਲਬ ਪੱਚੀ ਹਜ਼ਾਰ ਰੁਪਏ Discount ਇਹਦੇ ਵਿੱਚ ਸਾਰਾ ਕੁਝ ਨਾਲ ਮਿਲੇ।
ਪੂਰਾ ਚੰਗਾ, ਝੰਡਾ ਪੱਤੀ ਨਾਲ, ਛਤਰੀ, ਬੰਪਰ ਸਭ ਕੁਝ ਨਾਲ। ਹਾਂਜੀ, ਇਹ ਫੇਰ ਫੋਰਡ ਆ ਗਿਆ ਪਚਾਨਵੇਂ ਮਾਡਲ।
ਅੱਗੇ ਫੇਰ ਫੋਰਡ ਆ ਗਿਆ ਹੈ ਵੀਰੇ ਛੱਤੀ ਸੌ, ਆਹ ਵੀ ਨਗੀਨਾ ਪੀਸ ਹੀ ਹੈ।
ਹਾਂ, ਤੀਹ ਮੁਕਤਸਰ ਸਾਹਿਬ ਦਾ ਨੰਬਰ ਆ ਇਹਦਾ।
ਠੀਕ ਆ। ਅੱਛਾ, ਮੁਕਤਸਰ ਸਾਹਿਬ ਦਾ।
ਹਾਂਜੀ, ਮੁਕਤਸਰ ਸਾਹਿਬ ਦਾ ਨੰਬਰ ਆ।
ਠੀਕ ਆ ਵੀਰੇ, ਇਹ
ਚਾਰੇ ਟਾਇਰ ਟਰੈਕਟਰ ਦੇ ਸਹੀ ਅੱਧੇ ਹੀ ਆ, ਅੱਧੇ।
ਅੱਧੇ ਹੀ ਆ।
ਹਾਂਜੀ, ਮਗਲੇ ਸੀ ਸੀਏਟ ਦੇ ਹੈਗੇ ਅੱਧੇ, ਮੂਹਰਲੇ ਗੁੱਡੀਅਰ ਦੇ।
ਠੀਕ ਆ। ਆਹ ਸੀਏਟ ਦੇ ਆ, ਕੰਪਨੀ ਦੇ ਟਾਇਰ ਆ, ਕਹਿਣ ਦਾ ਮਤਲਬ ਹਨਾ, ਅਗਲੇ ਗੁੱਡੀਅਰ ਦੇ ਆ।
ਹਾਂ, ਵਧੀਆ।
ਠੀਕ ਆ।
ਪਚਾਨਵੇਂ ਮਾਡਲ ਆ।
ਅੱਛਾ, ਪਚਾਨਵੇਂ ਮਾਡਲ ਆ ਵੀਰੇ।
ਇੰਜਣ ਗੇਅਰ ਵਾਹ ਕੇ ਚੈੱਕ ਕਰਕੇ ਲੈ ਜਾ।
ਬਾਕੀ ਚੈੱਕ ਕਰਕੇ ਲਿਆ ਸਕਦਾ, ਮਤਲਬ ਹੁੱਕ ਹੁੱਕ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਵਾਡੀ ਲੈਣ ਦਾ ਕਿਵੇਂ ਬਾਈ ਜੰਟੇ ਇਹ?
ਬਾਈ ਸਾਰਾ ਰੀਨਾ ਥੱਲੇ ਟਰੈਕਟਰ, ਸ਼ੋ ਹਲਕੀ ਫੁਲਕੀ ਤਾਂ ਵਾਲੇ ਪਾਸੋਂ ਹੈਗੀ ਆ।
ਅੱਛਾ ਅੱਛਾ, ਤਾਂ ਵਾਲੇ ਪਾਸੇ ਮਾੜੀ ਮੋਟੀ ਹਲਕੀ ਫੁਲਕੀ ਹੈਗੀ ਆ, ਵਾਡੀ ਲਾਈਨ ਦਾ ਰੀਜਨਲ ਆ।
ਹਾਂਜੀ ਵੀਰੇ, ਬਾਡੀ ਸਾਰੀ ਰੀਨਲ ਆ, ਚੀਜ਼ਾਂ ਰੀਨਲ ਆ ਟਰੈਕਟਰ ਦੀਆਂ ਥੱਲੇ, ਆਹ ਚੀਜ਼ ਤੇ ਹਲਕਾ ਫੁਲਕਾ ਹੈਗਾ।
ਠੀਕ ਆ ਠੀਕ ਆ ਠੀਕ ਆ। ਆ ਜੀ ਤੇ ਹਲਕਾ ਫੁਲਕਾ ਹੈਗਾ।
ਹਾਂ, ਫੋਰਡ ਦਾ ਯਾਰ ਬਣਿਆ ਸੋਹਣਾ ਲੱਗਦਾ, ਫੋਰਡ ਨਹੀਂ ਮਾੜਾ ਚੰਗਾ ਲੱਗਦਾ।
ਹਾਂ ਹਾਂ ਬਿਲਕੁਲ, ਸ਼ੌਕੀਨ ਟਰੈਕਟਰ ਹੀ ਵੇਖਦਾ ਨਾ।
ਫੋਰਡ ਦਾ ਸ਼ੌਕੀਨ ਟਰੈਕਟਰ ਹੀ ਵੇਖਦਾ। ਹਾਂਜੀ ਵੀਰੇ,
ਬਾਕੀ ਕਿਸੇ ਭਰਾ ਨੇ ਤਿਆਰ ਵੀ ਕਰਵਾਉਣਾ, ਫੋਰਡ ਚੰਗੇ ਪਏ ਆ ਬਾਈ ਆਪਣੇ ਕੋਲੇ ਹਨਾ,
ਚੰਗੇ ਵੀਰੇ, ਇੰਜਨ ਗੇਅਰ ਦੀ ਗਾਰੰਟੀ ਆ, ਵਾਹ ਕੇ ਚੈੱਕ ਕਰਕੇ ਲੈ ਜਾ।
ਵਾਕੇ ਚੈੱਕ ਕਰਕੇ ਲਿਆ ਸਕਦੇ ਆ।
ਹਾਂ, ਮਗਰਲੇ ਇਹਦੇ ਹਿੱਸੇ ਦਾ ਸੀਐਲ ਤੱਕ ਵੀ ਨਵਾਂ ਜੱਸੀ, ਉਹ ਜੀ ਨਹੀਂ ਗੱਲ ਹੈਗੀ, ਜਿਹੜੀ ਚੀਜ਼ ਹੋਊਗੀ ਕਹਿ ਕੇ ਦੇਣੀ ਹੈ।
ਅੱਛਾ ਠੀਕ ਆ।
ਲੈ
ਲਓ ਵੀ ਮਿੱਤਰੋ, ਬਾਕੀ ਆਪ ਤਾਂ ਤੁਸੀਂ ਵੀ ਤਸੱਲੀ ਨਾਲ ਚੈੱਕ ਕਰਕੇ ਲਿਆ ਸਕਦੇ ਹੋ।
ਜਮਾਂ ਨਵਾਂ ਸੀਐਲ ਆ,
ਕੈਮਰੇ ਜਾਂਟੇ
ਮੂਹਰੇ ਸਰਵਿਸ ਸਰਵਿਸ ਨਵੀਂ ਹੋਈ ਆ ਟਰੈਕਟਰ ਦੀ।
ਸਰਵਿਸ ਨਵੀਂ ਹੋਈ ਆ ਹਨਾ।
ਹਾਂਜੀ ਵੀਰੇ,
ਠੀਕ ਆ। ਲਓ ਮਿੱਤਰੋ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਪਚਾਨਵੇਂ ਮਾਡਲ ਆ ਵੀਰੇ ਇਹ।
ਪਚਾਨਵੇਂ ਮਾਡਲ ਆ ਜੀ।
ਇਹਦੀ ਕੀ ਡਿਮਾਂਡ ਕਰਦੇ ਆਪਾਂ?
ਡਿਮਾਂਡ ਕਰਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਇੱਕ ਪੱਚੀ ਦਾ ਇਹ ਵੀ ਦੇ ਦਾਂਗੇ।
ਇੱਕ ਪੈਂਤੀ, ਇੱਕ ਪੱਚੀ ਦੇ ਦੇ ਦਾਂਗੇ।
ਹਾਂਜੀ, ਫਸਟ ਓਨਰ ਆ, ਪੀਵੀ ਤੀਹ ਮੁਕਤਸਰ ਸਾਹਿਬ ਦਾ ਨੰਬਰ ਆ।
ਠੀਕ ਆ, ਸਵਾ ਲੱਖ ਦਾ ਟਰੈਕਟਰ ਬਣ ਜੂ ਇਹ, ਦਸ ਹਜ਼ਾਰ ਰੁਪਏ ਇਹਦੇ ਵਿੱਚ ਛੱਡਤਾ।
ਸਵਾ ਲੱਖ ਦਾ ਲੈ ਜਾ, ਦਸ ਹਜ਼ਾਰ ਇਹਦੇ ਚ।
ਲਓ ਮਿੱਤਰੋ, ਛੋਟੇ ਰੇਟ ਵਿੱਚ ਆ ਟਰੈਕਟਰ ਤੁਹਾਨੂੰ ਮਿਲ ਜੂਗਾ।
ਛੋਟੇ ਰੇਟ 'ਚੋਂ ਛੋਟਾ ਮਾਲ ਸਮਾਨ ਤਾਂ ਨਹੀਂ ਹੁੰਦਾ
ਹਾਂ ਬਿਲਕੁਲ ਬਿਲਕੁਲ। ਬਾਕੀ ਵੀਰੇ ਟਰੈਕਟਰ ਬਹੁਤ ਸੋਹਣਾ ਪਿਆ ਵਾ।
ਪੂਰਾ ਸ਼ੌਕੀਨ ਟਰੈਕਟਰ ਪਿਆ ਵੀਰੇ।
ਹਾਂ, ਤੇ ਅੱਗੇ ਕਿਹੜਾ ਵੀਰੇ ਆਪਣੇ? ਫੇਰ ਫੋਰਡ ਆ ਗਿਆ ਹੈ।
ਅੱਗੇ ਛੱਤੀ ਸੌ ਫੋਰਡ ਪਚਾਨਵੇਂ ਆ, ਛਿਆਨਵੇਂ ਮਾਡਲ, ਸੌਰੀ ਪਚਾਨਵੇਂ ਦੇ ਮਾਰ ਕੇ ਛਿਆਨਵੇਂ ਦੀ ਕਾਪੀ ਆ ਹਨਾ।
ਠੀਕ ਆ, ਏਜੰਸੀ ਖੋਲੀ ਫਿਰਦੇ ਫੋਰਡਾਂ ਦੀ ਤਾਂ ਹੈ, ਦੁਬਾਰਾ ਤੋਂ ਫੋਰਡ ਸ਼ੁਰੂ ਕਰਤੇ ਹੈ।
ਯਾਰ ਕਿ ਜ਼ਿਆਦਾ ਨਹੀਂ, ਫੋਰਡ ਆਇਆ ਹੀ ਬਹੁਤ ਹੈ। ਡਿਮਾਂਡ ਸੀਗੀ ਯਾਰ, ਮੈਂ ਅੱਗੇ ਵੀ ਫੋਰਡ ਦੇ ਨਾ ਕਈ ਡਿਮਾਂਡ ਹੀ ਆ।
ਆਇਆ ਬਹੁਤ ਹੈ। ਹਾਂ, ਫੋਰਡ ਦੀ ਡਿਮਾਂਡ ਬਹੁਤ ਆ,
ਹਾਂ, ਕਿੰਨੇ ਵਿੱਚ ਆਪਾਂ ਕੋਈ ਨਾ ਕੋਈ ਫੋਨ ਆਉਂਦਾ ਹੀ ਰਹਿੰਦਾ ਯਾਰ ਕਿ ਜ਼ਿਆਦਾ ਫੋਰਡਾਂ ਦੇ।
ਆਉਂਦਾ ਹੀ ਰਹਿੰਦਾ ਬਿਲਕੁਲ। ਇਹ ਕਿੰਨਾ ਮਾਡਲ ਆ ਵੀਰੇ ਜੰਟ ਇਹ?
ਇਹ ਮਾਡਲ ਮਾਰ ਕੇ ਪਚਾਨਵੇਂ ਤੇ ਛਿਆਨਵੇਂ ਦੀ ਕਾਪੀ ਚ ਆ।
ਅੱਛਾ, ਮਾਰ ਕੇ ਪਚਾਨਵੇਂ ਤੇ ਛਿਆਨਵੇਂ ਦੀ ਹੈ ਕਾਪੀ ਹੈ।
ਹਾਂ, ਛਿਆਨਵੇਂ ਦੀ ਕਾਪੀ ਆ
ਠੀਕ ਆ। ਇਹਦੀ ਬਾਡੀ ਲਾਈਨ ਦੀ ਗੱਲ ਕਰੀਏ, ਇਹ ਵੀ ਓਰੀਜਨਲ ਆ?
ਬਾਈ। ਬਾਡੀ ਇਹਦੀ ਵੀ ਸਾਰੀ ਰੀਜਨਲ ਆ, ਠੀਕ ਆ।
ਅੱਛਾ, ਸਾਰੀ ਓਰੀਜਨਲ ਆ ਹੈ।
ਹਲਕੀ ਫੁਲਕੀ ਸ਼ੋ ਇਹਦੀ ਵੀ ਤਿਆਰ।
ਸ਼ੋ ਇਹਦੀ ਹਲਕੀ ਫੁਲਕੀ ਆ, ਬਾਡੀ ਲਾਈਨ ਦਾ ਓਰੀਜਨਲ ਆ ਹਨਾ।
ਹਾਂ, ਬਾਡੀ ਸਾਰੀ ਰੀਨ ਬਾਈ, ਰੈਮ ਵੀ ਚਾਰੇ ਰੀਜਨਲ ਆ, ਚੈੱਕ ਕਰਾ ਦਿਓ।
ਟਾਇਰਾਂ ਦੀ ਜੇ ਗੱਲ ਕਰੀਏ ਬਈ ਜੰਟੇ ਆਪਾਂ? ਅੱਛਾ, ਚਾਰੇ ਰੈਮ ਓਰੀਜਨਲ ਆ। ਠੀਕ ਆ ਠੀਕ ਆ।
ਹਾਂਜੀ ਵੀਰੇ,
ਲਓ ਵੀ ਮਿੱਤਰੋ, ਦੇ ਸਕਦੇ ਹੋ ਤੁਸੀਂ ਰਿਮਾ ਰੁਮਾ ਦਾ।
ਤੇ ਮੂਹਰਲੇ ਰੈਮ ਚੈੱਕ ਕਰਾ, ਮਗਰਲੇ ਚਕਾ ਚੈੱਕ ਕਰਾ ਦੇ, ਪਿੱਛੋਂ ਚੈੱਕ ਟਰੈਕਟਰ ਚੈੱਕ ਕਰਾ ਦੇ, ਸਾਰਾ ਸਾਫ ਸੁਥਰਾ ਪਿਆ ਵੀਰੇ।
ਹਾਂ ਹੂੰ ਲਓ ਵੀ ਮਿੱਤਰੋ, ਬੈਕ ਸਾਈਡ ਬਹੁਤ ਸੋਹਣੀ ਪਈ ਹੈ ਹਨਾ ਬਾਈ ਜੰਟੇ।
ਬਹੁਤ ਸੋਹਣੇ ਰੈਂਕਾਂ ਲੁੰਕਾਂ ਦਾ ਨਾਲ ਦਾ ਮਾਰ ਕੇ ਟਰੈਕਟਰ ਤੇ ਆਵੇਲਾ ਪਚਾਨਵੇਂ ਦੀ ਹੈ।
ਹਾਂ, ਪਚਾਨਵੇਂ ਦੀ।
ਹਾਂ, ਸੀਟ ਸੂਟ ਨਵੀਂ ਲੱਗੀ ਹੈ।
ਲਓ ਵੀ ਮਿੱਤਰੋ, ਦੇ ਸਕਦੇ ਹੋ ਤੁਸੀਂ, ਸ਼ੀਟ ਨਵੀਂ ਆ।
ਹਾਂਜੀ ਵੀਰੇ, ਇਹ ਚੌਦਾਂ ਮਗਰਲਾ ਟਾਇਰ ਆ, ਚੌਦਾਂ ਦੇ ਆ, ਹੈ ਚੌਦਾਂ ਦੇ ਆ, ਹੈ ਅੱਧੇ ਪਏ ਆ ਟਾਇਰ ਮਗਰ, ਅੱਧੇ ਆ, ਹੈ ਰਬੜ ਚਾਵਰ ਹੈ, ਪਤਾ ਹੀ ਨਹੀਂ ਲੱਗਦਾ ਵੀ ਐਮ ਆਰ ਐਫ ਦੇ ਟਾਇਰਾਂ ਦੇ ਰਬੜ ਆ।
ਟਾਇਰਾਂ ਦੀ ਜੇ ਗੱਲ ਕਰੀਏ ਬਾਈ ਇਹ? ਅੱਛਾ, ਚੌਦਾਂ ਦੇ ਟਾਇਰ ਆ, ਹੈ ਅੱਧੇ ਆ ਨਾ, ਹੈ ਰਬੜ ਚ। ਹਾਂ ਬਿਲਕੁਲ ਬਿਲਕੁਲ ਵੀਰੇ।
ਹਾਂ, ਨਾਲ ਦਾ ਕਿਸੇ ਚੜਾਈ ਵੀ ਆ।
ਹੂੰ ਲਓ ਮਿੱਤਰੋ, ਘੈਂਟ ਗੱਲਬਾਤ ਆ, ਟਾਇਰ ਟੂਰ ਤੁਸੀਂ ਚੈੱਕ ਕਰ ਸਕਦੇ ਹੋ।
ਤੇ ਮੂਹਰਲੇ ਪਏ ਹੈਗੇ ਆ ਬਿਰਲਾ ਕੰਪਨੀ ਦੇ ਪਝੱਤਰ ਅੱਸੀ ਪੈਸੇ, ਬਿਰਲਾ ਕੰਪਨੀ।
ਅੱਛਾ, ਆਹ ਬਿਰਲਾ ਕੰਪਨੀ ਤੇ ਪਝੱਤਰ ਤੋਂ ਅੱਸੀ ਪੈਸੇ ਆ। ਤੇ ਖੋਲ ਕੇ ਦਿਖਾ ਹਾਂ ਵੀਰੇ ਉਹ ਛੱਡ।
ਹਾਂਜੀ ਵੀਰੇ, ਆ ਲੈ ਵੀਰੇ ਚੈੱਕ ਕਰ,
ਲਓ ਵੀ ਮਿੱਤਰੋ, ਚੈੱਕ ਕਰ ਸਕਦੇ, ਸਟਿੱਕਰ ਸੁੱਕਰ ਸਾਰਾ ਕੁਝ ਨਾਲ ਦਾ, ਰੇਡੀਏਟਰ ਨਾਲ ਦੀ ਇਹਦੇ ਵੀਰੇ?
ਨਾਲ ਦਾ ਨਾਲ ਦਾ ਨਾਲ ਦਾ ਜੀ, ਨਾਲ ਦਾ ਵੀਰੇ।
ਅੱਛਾ, ਨਾਲ ਦਾ ਹੀ ਹੈ।
ਆਹ ਚੈੱਕ ਕਰ ਲਾ, ਮਾਰ ਕੇ ਚੈੱਕ ਕਰ ਲਾ ਟਰੈਕਟਰ
ਹਾਂ, ਮਾਰ ਕੇ ਦੇ ਸਕਦੇ ਮਿੱਤਰੋ, ਘੈਂਟ ਗੱਲਬਾਤ ਆ ਹਨਾ ਪੂਰੀ।
ਸਾਰਾ ਕਰ ਲਾ। ਹਾਂਜੀ ਵੀਰੇ,
ਲਓ ਮਿੱਤਰੋ, ਬਾਡੀ ਲਾਈਨ ਦਾ ਸਾਰਾ ਕਹਿਣ ਦਾ ਮਤਲਬ ਓਰੀਜਨਲ ਆ। ਇਹ ਵੀ ਵਾਹ ਕੇ ਚੈੱਕ ਕਰਕੇ ਲਿਆ ਸਕਦਾ ਕੋਈ ਭਰਾ ਹਨਾ।
ਉਹ ਇਹਦੇ ਵੀ ਨਾਲ ਦੇ ਆ ਸਟਿੱਕਰ, ਉਹਦੇ ਵੀ ਨਾਲ ਦੇ ਆ ਹਜੇ ਸਟਿੱਕਰ ਦੋਨਾਂ ਟਰੈਕਟਰਾਂ ਦੇ ਰੀਜਨਲ ਆ।
ਅੱਛਾ, ਇਹਦੇ ਵੀ ਨਾਲ ਦੀ ਸਟਿੱਕਰ। ਠੀਕ ਆ ਠੀਕ ਆ।
ਹਾਂਜੀ, ਸਟਿੱਕਰਾਂ ਤੱਕ ਓਰੀਜਨਲ,
ਠੀਕ ਆ, ਲਓ ਵੀ ਮਿੱਤਰੋ, ਦੇਖ ਸਕਦੇ ਟਰੈਕਟਰ ਦੇ। ਠੀਕ ਆ, ਠੀਕ ਆ ਵੀਰੇ।
ਕੋਈ ਸਟਿੱਕਰ ਦੁਬਾਰਾ ਨਹੀਂ ਲੱਗਿਆ।
ਕਿੰਨਾ ਮਾਡਲ ਦੱਸਿਆ ਵੀਰੇ ਜੰਟੇ?
ਮਾਡਲ ਪਚਾਨਵੇਂ ਛਿਆਨਵੇਂ, ਸੌਰੀ ਆ, ਇਹ ਛਿਆਨਵੇਂ ਮਾਡਲ।
ਛਿਆਨਵੇਂ ਮਾਡਲ ਆ।
ਹਾਂਜੀ, ਉਹ ਪਚਾਨਵੇਂ।
ਠੀਕ ਆ, ਠੀਕ ਆ। ਕੀ ਡਿਮਾਂਡ ਕਰਦੇ ਇਹਦੀ ਵੀਰੇ?
ਡਿਮਾਂਡ ਇਹਦੀ ਵੀ ਉਹੀ ਸੇਮ ਹੀ ਆ, ਇੱਕ ਪੈਂਤੀ ਡਿਮਾਂਡ ਆ ਤੇ ਸਵਾ ਲੱਖ ਦਾ ਦੇਣਾ।
ਸੇਮ ਹੀ ਆ। ਅੱਛਾ, ਇੱਕ ਪੈਂਤੀ ਇਹਦੀ ਆ, ਸਵਾ ਦਾ ਇਹ ਦੇ ਦਾਂਗੇ।
ਹਾਂਜੀ ਵੀਰੇ, ਸਵਾ ਦਾ ਹੀ ਹੈ ਦੇਣਾ। ਇੰਜਣ ਗੇਅਰ ਇਹ ਵੀ ਇੰਨਾ ਖਰਾ ਟਰੈਕਟਰ ਵਾਹ ਕੇ ਚੈੱਕ ਕਰਕੇ ਉਹਦਾ ਲੈ ਜਾਓ।
ਲਓ ਮਿੱਤਰੋ, ਲੁੱਟ ਲਓ ਮੇਲਾ। ਠੀਕ ਆ, ਠੀਕ। ਇੰਜਨ ਗੇਅਰ ਦਾ ਖਰਾ ਕਹਿਣ ਦਾ ਮਤਲਬ ਗਾਰੰਟੀ ਹੈ, ਕਹਿਣ ਦਾ ਮਤਲਬ ਇੱਕ ਸੌ ਦਸ ਪਰਸੈਂਟ ਗਾਰੰਟੀ ਆ ਆਪਣੀ ਟਰੈਕਟਰਾਂ ਦੀ, ਹਨਾ?
ਹਾਂਜੀ ਵੀਰੇ, ਗਾਰੰਟੀ ਹੈ ਜੀ, ਵਾਹ ਕੇ ਚੈੱਕ ਕਰ ਲਿਓ।
ਠੀਕ ਆ।
ਬੈਟਰੀ ਬਿਲਕੁਲ ਨਵੀਂ ਦੇ, ਬਿਲਕੁਲ ਨਵੀਂ।
ਬੈਟਰੀ ਬਿਲਕੁਲ ਨਵੀਂ ਆ।
ਹਾਂ, ਬੈਟਰੀਆਂ ਬੂਟਰੀਆਂ ਰੇਟ ਖਰੇ ਹੁੰਦੇ, ਬੈਟਰੀਆਂ ਦੀ ਗੱਲ ਨਹੀਂ।
ਲਓ ਵੀ ਮਿੱਤਰੋ, ਵਾ ਇਧਰੋਂ ਦਿਖਾ ਦਿੰਨੇ ਆਪਾਂ। ਲੈ ਕਾਗਜ਼ ਵੀ ਨਾਲ ਦੇ ਹੈ।
ਕਾਗਜ਼ ਪਾਵਰ ਜ਼ੋਨ ਦੀ ਬੈਟਰੀ ਸਾਲ ਦੀ ਗਾਰੰਟੀ।
ਅੱਛਾ, ਪਾਵਰ ਜ਼ੋਨ ਦੀ ਬੈਟਰੀ ਹੈ।
ਹਾਂਜੀ, ਸਵਾ ਲੱਖ ਦਾ ਹੀ ਇਹਦੇ।
ਸਵਾ ਲੱਖ ਦਾ ਇਹ ਬਣ ਜਾਊਗਾ। ਠੀਕ ਆ। ਲਓ ਵੀ ਮਿੱਤਰੋ, ਲੁੱਟ ਲਓ ਮੇਲਾ। ਬਾਈ ਕੋਲੇ ਫੋਰਡ ਟਰੈਕਟਰ ਛੋਟੇ ਰੇਟਾਂ ਵਿੱਚ, ਬਹੁਤ ਛੋਟੇ ਰੇਟਾਂ ਵਿੱਚ ਬਣ ਜਾਣਗੇ, ਦੇਖ ਸਕਦੇ ਹੋ ਤੁਸੀਂ। ਘੈਂਟ ਗੱਲਬਾਤ ਆ। ਓਰੀਜਨਲ ਟਰੈਕਟਰ ਇੱਕ ਸਟੈਂਡਰਡ ਖੜਾ ਜੀ ਇੱਧਰ, ਸੱਤ ਸੌ ਚੁਤਾਲੀ ਖੜਾ ਐਫ ਤੇ ਬਾਕੀ ਫੋਰਡ ਆ ਹਨਾ ਬਈ ਆਪਣੇ ਕੋਲੇ।
ਬਾਕੀ ਤਿੰਨ ਫੋਰਡ ਇੱਕ ਛੱਤੀ ਦਾ ਵੀਰੇ।
ਇੱਕ ਛੱਤੀ ਦਸ ਹਨਾ।
ਹਾਂ, ਜ਼ਿਆਦਾ ਫੋਰਡਾਂ ਦਾ ਹੀ ਅੱਜ ਜੋ।
ਠੀਕ ਆ, ਠੀਕ ਆ ਵੀਰੇ। ਤੇ ਜੱਟ ਨੰਬਰ ਬੋਲਦੇ ਆਪਣਾ ਵੀਰੇ।
ਪਚਾਨਵੇਂ ਜ਼ੀਰੋ ਤੇਰਾਂ ਛਪੰਜਾ ਤਿੰਨ ਸੌ ਇੱਕ, ਪਿੰਡ ਲਵਾਰਾ ਜੀ, ਜ਼ਿਲ੍ਹਾ ਮੋਗਾ, ਅੰਮ੍ਰਿਤਸਰ ਰੋਡ ਤੇ ਪਿੰਡ ਆ ਵੀਰੇ ਆਪਣਾ ਲਵਾਰਾ, ਮੋਗੇ ਤੋਂ ਚਾਰ ਪੰਜ ਕਿਲੋਮੀਟਰ।
ਹੂੰ ਲਓ ਮਿੱਤਰੋ, ਲੁਹਾਰਾ ਬਾਬਾ ਦਾਮੂ ਸ਼ਾਹ ਵਾਲਾ ਲੁਹਾਰਾ ਵੱਜਦਾ ਇਹ। ਤੇ ਪਚਾਨਵੇਂ ਜ਼ੀਰੋ ਤੇਰਾਂ ਛਪੰਜਾ ਤਿੰਨ ਸੌ ਇੱਕ ਬਾਈ ਨੂੰ ਕਾਲ ਕਰਕੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਟਰੈਕਟਰ ਲੈ ਸਕਦੇ ਹੋ ਛੋਟੇ ਰੇਟਾਂ ਵਿੱਚ। ਹੁਣ ਆਲੂਆਂ ਦਾ ਸੀਜ਼ਨ ਆਉਂਦਾ ਹਨਾ ਵੀਰੇ ਅੱਗੇ,
ਵੀ ਕਿਸੇ ਕੰਮ ਨੂੰ ਲਾ ਲਾ ਫੋਰਡ, ਸਾਰੇ ਕੰਮਾਂ 'ਚ ਹੀ ਕੰਮ।
ਸਾਰੇ ਕੰਮਾਂ 'ਚ ਕਾਮਯਾਬ ਹਨਾ।
ਹਾਂ।
ਠੀਕ ਆ। ਲਓ ਵੀ ਮਿੱਤਰੋ, ਲੁੱਟ ਲਓ ਮੇਲਾ। ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ ਜੀ।